ਤਾਰਾਗੜ੍ਹ ਪੁਲਿਸ ਦੇ ਵੱਲੋਂ ਹਾਲ ਹੀ ਦੇ ਵਿੱਚ ਫਰਾਰ ਹੋਏ ਹਵਾਲਾਤੀ ਨੂੰ ਮੁੜ ਤੋਂ ਕਾਬੂ ਕਰ ਲਿਆ ਗਿਆ ਹੈ ਤੇ ਇਸ ਦੀ ਜਾਣਕਾਰੀ ਥਾਣਾ ਪ੍ਰਭਾਰੀ ਤਾਰਾਗੜ੍ਹ ਹੇਮਰਾਜ ਦੇ ਵੱਲੋਂ ਦਿੱਤੀ ਗਈ। ਤੇ ਦੱਸ ਦਈਏ ਕਿ ਹਵਾਲਾਤੀ 2 ਦਿਨ ਪਹਿਲਾਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੁੰਦਾ ਹੈ, ਜਿਸ ਨੂੰ ਕਿ ਹੁਣ ਮੁੜ ਤੋਂ ਪੁਲਿਸ ਵੱਲੋਂ ਫੜ ਲਿਆ ਜਾਂਦਾ ਹੈ। ਉੱਥੇ ਇਸ ਦੀ ਜਾਣਕਾਰੀ ਦਿੰਦਿਆਂ ਥਾਣਾ ਪ੍ਰਭਾਰੀ ਤਾਰਾਗੜ੍ਹ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਆਓ ਸੁਣਦੇ ਹਾਂ।
ਸਰ, ਕੱਲ ਪਰਸੋਂ ਇੱਕ ਆਰੋਪੀ ਸੀਗਾ ਫੜਿਆ ਜਿਹੜਾ ਫਰਾਰ ਹੋ ਗਿਆ ਸੀਗਾ, ਕਹਿੰਦੇ ਦੁਬਾਰਾ ਕਾਬੂ ਕਰ ਲਿਆ ਗਿਆ, ਕੀ ਸੀਗਾ?
ਬਿਲਕੁਲ ਜੀ, ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਵੱਖ ਵੱਖ ਪਾਰਟੀਆਂ ਬਣੀਆਂ ਸੀਗੀਆਂ। ਇਹਦੀ ਸਾਨੂੰ ਇਤਲਾਹ ਮਿਲ ਗਈ ਸੀ ਕਿ ਵੀ ਇਹ ਆਪਣੇ ਪਿੰਡ ਹੀ ਆ ਗਿਆ ਤੇ ਆਸ-ਪਾਸ ਜੰਗਲ ਦੇ ਵਿੱਚ, ਸੈਂਚਰੀ ਦੇ ਵਿੱਚ, ਬਾਗ ਦੇ ਵਿੱਚ ਛੁਪਿਆ ਹੋਇਆ। ਤੇ ਸਾਰੀ ਟੀਮਾਂ ਨੇ ਕਾਫੀ ਮਿਹਨਤ ਕੀਤੀ ਆ ਤੇ ਆਪਣੇ ਫੜ ਲਿਆ ਜਿਹਨੂੰ ਉਹਦੇ ਪਿੰਡ ਦੇ ਨਜ਼ਦੀਕ ਹੀ ਬਾਗ ਦੇ ਲਾਗੇ ਫੜਿਆ ਸੀ ਜੀ।
ਸਰ, ਲੱਗਾ ਪਤਾ ਕੀ ਕਾਰਨ ਸੀ, ਕਿਤੇ ਕਿਵੇਂ ਜਿਹੜਾ ਛੁੱਟਿਆ ਗਿਆ, ਭੱਜ ਗਿਆ?
ਕਾਰਨ ਇਹ ਸੀ ਕਿ ਵੀ ਪੁਲਿਸ ਮੈਡੀਕਲ ਕਰਵਾ ਰਹੀ ਸੀ ਤੇ ਇਹਨੇ ਬੜੀ ਚੁਸਤੀ ਨਾਲ ਆਪਣਾ ਜਿਹੜਾ ਹੱਥਕੜੀ ਦੇ ਵਿੱਚੋਂ ਹੱਥ ਖਿੱਚ ਲਿਆ ਸੀਗਾ, ਵਿੱਚੋਂ ਕੱਢ ਲਏ ਸੀ ਧੱਕੇ ਜ਼ੋਰ ਨਾਲ ਤੇ ਭੱਜ ਗਿਆ ਸੀ ਧੱਕਾ ਦੇ ਕੇ।
ਸਰ, ਕਿੰਨੇ ਕੁ ਮਾਮਲੇ ਦਰਜ ਹੈਗੇ?
ਇੱਥੇ ਹੁਣ ਤੱਕ ਜੀ 6-7 ਹੈਗੇ ਜਿਹਦੇ ਪਰਚੇ ਦਰਜ ਹੋਏ ਨੇ ਮੁਕੱਦਮੇ ਵੱਖੋ ਵੱਖ ਧਾਰਾਵਾਂ ਦੇ ਤਹਿਤ ਹੋਏ ਹੋਏ ਨੇ।
ਤੇ ਲੁੱਟਾਂ ਖੋਹਾਂ ਦੇ ਕਿ ਜਾਂ ਨਸ਼ੇ ਨੁਸ਼ੇ ਦਾ ਕੋਈ ਹੈਗਾ?
ਹਾਂ, ਇੱਕ 379 ਚੋਰੀ ਦਾ ਹੈਗਾ, ਇਹਦੇ ਵਿੱਚ ਖਿਲਾਫ ਮੁਕੱਦਮਾ ਹੈਗਾ।
ਉਹੀ ਆਰੋਪੀ ਹੈਗਾ ਜਿਹੜਾ ਮਹਿਲਾ ਦਾ ਪਰਸ ਛੀਨਿਆ ਸੀਗਾ ਸੁਜਾਨਪੁਰ?
ਜੀ, ਉਹ 'ਚ ਵੀ ਇਨਵੋਲਵ ਹੈਗਾ, ਉਹਦਾ ਰੋਲ ਹੈਗਾ ਜੀ।
ਹੁਣ ਕੀ ਕਾਰਵਾਈ ਅਗਲੀ ਕੀਤੀ ਜਾ ਰਹੀ ਹੈ?
ਅਸੀਂ ਇਹਨੂੰ ਅੱਜ ਅਰੈਸਟ ਪਾ ਲਈ ਹੈ ਜੀ, ਇਹਨੂੰ ਕੇਸ ਸਬ ਜੇਲ੍ਹ ਭੇਜ ਦੇਣਾ।